ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਤੇ ਅੱਜ ਮੈਂ ਵੀਡੀਓ ਸਵੇਰ ਸਟਾਰਟ ਨਹੀਂ ਕੀਤੀ ਸੀ ਤੇ ਹੁਣ ਸਾਢੇ ਬਾਰਾਂ ਦਾ ਬਾਰਾਂ ਵੱਜ ਕੇ ਵੀਹ ਮਿੰਟ ਹੋ ਗਏ ਤੇ ਹੁਣ ਵੀਡੀਓ ਸਟਾਰਟ ਕੀਤੀ ਹੈਗੀ। ਸਵੇਰ ਮੇਰੇ ਕੋਲੇ ਟਾਈਮ ਨਹੀਂ ਸੀਗਾ ਕਿਉਂਕਿ ਨਵੀ ਨੂੰ ਤਿਆਰ ਕਰਕੇ ਛੱਡ ਕੇ ਆਉਣਾ ਸੀਗਾ ਤੇ ਕੱਪੜੇ ਪਏ ਸੀਗੇ ਥੋੜ੍ਹੇ ਜਿਹੇ, ਉਹ ਧੋਣੇ ਸੀਗੇ। ਸੁਬਾਹ ਧੋ ਗਈ ਸੀ ਮੈਂ ਤੇ ਤੇ ਉਦੋਂ ਮੈਂ ਸਕੂਲ 'ਚ ਸੀ। ਗਿਆਰਾਂ ਕੁ ਵਜੇ ਮੀਂਹ ਲੈ ਪਿਆ, ਬਹੁਤ ਜ਼ਿਆਦਾ ਸੀਗਾ ਤੇ ਮੈਂ ਬਾਰਾਂ ਵਜੇ ਜਦੋਂ ਮੀਂਹ ਹਟ ਗਿਆ ਉਦੋਂ ਆਈ ਹੈਗੀ ਤੇ ਹੁਣ ਮੀਂਹ ਬੰਦ ਹੋ ਗਿਆ। ਤੇ ਕੰਮ ਗਗਨ ਨੇ ਸੁਬਾਹ ਰੋਟੀ ਪਾਣੀ ਦਾ ਨਿਮੇੜ ਕੇ ਤੇ ਝਾੜੂ ਪੋਚਾ ਲਾ ਲਿਆ ਸੀਗਾ ਤੇ ਨਵੀ ਨੂੰ ਮੈਂ ਸਕੂਲ ਵੀ ਛੱਡ ਆਈ ਸੀ, ਫਿਰ ਮੈਂ ਆਪ ਗਈ ਤਿਆਰ ਹੋ ਕੇ। ਤੇ ਹੁਣ ਕੋਈ ਕੰਮ ਨਹੀਂ ਗਾ ਤੇ ਵੀਡੀਓ ਤਾਈਓ ਤੜਕੇ ਬਣਾਈ ਨਹੀਂ ਗੀ, ਮੈਂ ਕਿਹਾ ਚੱਲ ਕੱਪੜੇ ਧੋ ਲਈਏ। ਹੈਂ, ਉਰੇ ਆ ਜਾ ਉਰੇ।
ਓਏ ਤੂੰ ਖੜਦਾ ਜਾ।
ਓ ਓਏ ਹੋਏ ਹੋਏ ਹੋਏ,
ਬਸ ਬਸ, ਮੈਂ ਉੱਥੇ ਬੈੱਡ ਤੇ ਆਉਣਾ, ਬੈੱਡ ਤੇ ਆਉਣਾ, ਬੈੱਡ ਤੇ, ਬੈੱਡ ਤੇ, ਬੈੱਡ ਤੇ, ਬੈੱਡ।
ਚੱਲ ਬਸ ਬੈੱਡ ਤੇ ਆ ਜਾ, ਬੈੱਡ ਤੇ, ਬੈੱਡ ਤੇ, ਬੈੱਡ ਤੇ ਬਸ ਫਿਰ ਆ ਜਾ ਬੈੱਡ ਤੇ, ਬੈੱਡ ਤੇ ਚਲੋ, ਬੈੱਡ ਤੇ
ਚੱਲ ਬੈੱਡ ਤੇ ਚੱਲ, ਬੈੱਡ ਤੇ ਚੱਲ ਫਿਰ, ਬੈੱਡ ਤੇ ਤਾਂ ਚੱਲ। ਸਾਰਾ ਖਿਲਾਰ ਤਾਂ ਮੈਂ ਟੈਚੀ ਚੱਕ ਲਿਆ, ਟੈਚੀ ਚੱਕ ਕੇ ਲਿਆਉਣਾ, ਟੈਚੀ ਲਿਆਵਾਂ ਮੈਂ, ਟੈਚੀ ਲਿਆਉਣਾ, ਟੈਚੀ, ਟੈਚੀ ਇੱਥੇ ਖੜ ਜਾ, ਟੈਚੀ ਕਰ ਜਾ, ਫੜ ਜਾ।
ਚੱਲ ਆ ਜਾ, ਖੜ ਜਾ। ਸੁੰਘੂਗੀ ਹੁਣ ਕੀ ਲਿਆਂਦਾ ਬੂਟ, ਇਹਦੇ ਚ ਕੱਪੜੇ ਹੋਣਗੇ ਧੋਣ ਵਾਲੇ।
ਚਲੋ
ਅੰਦਰ ਬੈੱਡ ਤੇ, ਉਹ ਤੇ
ਬੈੱਡ ਤੇ ਤਾਂ ਚੱਲ, ਬੈੱਡ ਤੇ ਚੱਲ ਪੁੱਤ, ਬੈੱਡ ਤੇ, ਬੈੱਡ ਤੇ, ਬੈੱਡ ਤੇ ਛਾਲ ਮਾਰ।
ਉਧਰਲੇ ਤੇ ਅੰਦਰ, ਇੱਧਰ ਆ ਦੇਖ, ਇੱਧਰ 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 ਉਰੇ ਆਪਣੇ ਆ, ਇੱਧਰ ਆਪਣੇ ਕਮਰੇ 'ਚ ਆ।
ਅੰਦਰਲੇ ਬੈੱਡ ਉਹ ਸਾਰਾ ਆ
ਇਹਨੂੰ ਪਤਾ ਆਪਣੇ ਕਮਰੇ ਦਾ ਪੂਰਾ। ਕਹਿੰਦੀ ਡੈਡੀ ਆ ਜਾ।
ਆ ਖੜ ਜਾ, ਖੜ ਜੂ, ਖੜ ਜੂ, ਖੜ ਹੂੰ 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 ਹੂੰ
ਚੱਲ ਬਸ ਹੁਣ,
ਹੂੰ
ਚਲੋ ਜੀ ਬਹਿ ਜਾ, ਸਿਆਣਾ ਬਣ ਜਾ ਹੁਣ।
ਬਸ ਬਸ।
ਕੌਣ ਆ ਗਿਆ? ਨਵੀ ਆ ਗਈ। ਨਵੀ ਕਿੱਥੇ ਆ? ਕੌਣ ਲੈ ਕੇ ਆਇਆ ਨਵੀ ਨੂੰ? ਹੈ ਗ੍ਰੇਸੀ?
ਲੇਸ਼ੀ ਲੈ ਕੇ ਆਇਆ, ਲੇਸ਼ੀ,
ਗ੍ਰੇਸੀ, ਨਵੀ ਨੂੰ ਕਹਿ ਉਰੇ ਆ ਜਾ ਬੈੱਡ ਤੇ, ਬੈੱਡ ਤੇ ਆ ਜਾ ਕੇ।
ਲੇਸ਼ੀ ਮੈਂ ਵੀ।
ਕਿੱਥੇ ਹੈ ਨਵੀ ਆਪਣੀ? ਨਵੀ ਤੂੰ ਆ ਗਈ?
ਮੰਮੀ, ਕੱਲ ਦੀ ਛੁੱਟੀ ਹੈ।
ਕਿਉਂ?
ਤਾਂ ਯਾਦ ਨਹੀਂ ਮੈਨੂੰ।
ਅੱਛਾ ਹਾਂਜੀ। ਬਾਹਰ ਮੌਸਮ ਕਿਵੇਂ ਹੋ ਗਿਆ ਦੇਖੋ। ਮੀਂਹ ਤਾਂ ਨਹੀਂ ਆਇਆ ਤੇ ਮੀਂਹ ਬਸ ਆਉਣ ਵਾਲਾ ਹੀ ਹੈਗਾ। ਕਾਲਾ ਕਾਲਾ ਹੋ ਗਿਆ ਰੱਬ, ਦੇਖੋ। ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈ।
ਨਵੀ ਨੂੰ ਹੁਣੀ ਲੈ ਕੇ ਆਏ ਨਵੀ ਦੇ ਡੈਡੀ। ਚੱਲਦੇ ਅੰਦਰ। ਵਧੀਆ ਹੋ ਗਿਆ, ਮੈਂ ਸੁਬਾਹ ਕੱਪੜੇ ਧੋ ਗਈ ਸੀਗੀ, ਨਹੀਂ ਤਾਂ ਫਿਰ ਹੁਣ ਤਾਂ ਔਖਾ ਹੋ ਜਾਣਾ। ਆਊਗਾ ਮੀਂਹ ਤਾਂ। ਮੀਂਹ ਦੇਖੋ, ਬੜਾ ਜ਼ਿਆਦਾ ਮੀਂਹ ਆ, ਓ ਹੋ ਹੋ ਹੋ, ਬੁਰਾ ਹਾਲ ਹੋ ਹੋ ਹੋ। ਦੇਖੋ, ਬਾਹਲਾ ਤੂਫਾਨੀ ਮੀਂਹ ਆ ਗਿਆ। ਦੇਖੋ, ਗੱਡੀ ਤੇ ਕਵਰ ਵੀ ਨਹੀਂ ਪਾਇਆ ਇੱਕ ਹੀ ਅਸੀਂ। ਬਾਹਲਾ ਜ਼ਿਆਦਾ ਮੀਂਹ ਹੈਗਾ। ਦੇਖੋ ਪਾਣੀ ਦਰਿਆ ਹੀ ਬਣਿਆ ਪਿਆ। ਪਿੱਛੇ ਹੋ ਜਾ ਗ੍ਰੇਸੀ। ਗਾਰਾ ਜਿਹਾ ਤਾਂ ਵਿੱਚ ਹੀ ਘੁਲ ਗਿਆ ਨਾ ਨੇ। ਬਾਹਲਾ ਮੀਂਹ ਹੈਗਾ। ਪਿੱਛੇ ਹੋ ਜਾ ਗ੍ਰੇਚੀ, ਪਾਣੀ ਬਾਹਲਾ ਗਾ। ਦੇਖੋ ਸਾਡਾ ਗ੍ਰੇਚੀ ਵੀ ਦੇਖੀ ਜਾਂਦਾ, ਪਾਣੀ ਬਾਹਲਾ ਹੈ ਨਾ, ਵਾਧੂ ਪਾਣੀ। ਪਿੱਛੇ ਹੋ ਜਾ, ਪਿੱਛੇ ਚੱਲ। ਦੇਖ ਮੀਂਹ, ਮੀਂਹ ਬਾਹਲਾ ਮੀਂਹ ਪੈ ਕੇ ਹਟਿਆ ਹੈਗਾ। ਹਜੇ ਵੀ ਆਈ ਜਾਂਦਾ ਸੀ। ਉੱਪਰ ਆਏ ਸੀ ਵੀ ਇਹ ਪੰਤਾਲੇ ਦੇਖਣ ਵੀ ਬੰਦ ਤਾਂ ਨਹੀਂ ਕਿ ਕਿਤੇ। ਦੇਖ, ਵਧੀਆ ਹੋਇਆ ਪਿਆ ਵੈਸੇ ਮੌਸਮ, ਠੰਡਾ ਠੰਡਾ ਆ ਵੀ ਵਧੀਆ ਚੱਲ ਪਿਆ। ਬੱਚਾ ਆ ਗਿਆ ਤੇ ਸਾਨੂੰ ਕਦੋਂ ਦੀ ਦੱਸੀ ਜਾਂਦੀ ਹੈਗੀ ਇਹ, ਕਹਿੰਦੀ ਕਰ ਲਈ ਹੈ, ਕਰ ਲਈ, ਕਿੱਥੇ ਹੈ ਕਰ ਲਈ? ਦੇਖੋ ਝਾਕਦੀ ਉਹ ਸੇ ਜਾਂਦੀ ਨਹੀਂ ਕਰ ਲਈ। ਕਰ ਲਈ, ਭੱਜ ਜਾ ਤੂੰ। ਗ੍ਰੇਸੀ ਕਿੱਧਰ ਗਈ ਕਰ ਲਈ?
ਹਾਂਜੀ, ਅੱਜ ਦਿਨ ਹੈਗਾ ਵੀਰਵਾਰ ਤੇ ਕੱਲ੍ਹ ਆਪਾਂ ਨੇ ਬੁੱਧਵਾਰ ਨੂੰ ਕੋਈ ਵੀਡੀਓ ਬਣਾਈ ਨਹੀਂ। ਮੰਗਲਵਾਰ ਨੂੰ ਬਣਾਈ ਸੀਗੀ ਜਦੋਂ ਮੀਂਹ ਪੈਂਦਾ ਸੀਗਾ, ਉਸ ਤੋਂ ਬਾਅਦ ਮੈਂ ਕੋਈ ਵੀਡੀਓ ਨਹੀਂ ਬਣਾਈ ਗੀ ਤੇ ਕੁਛ ਮੇਰਾ ਚਿੱਤ ਨਹੀਂ ਸੀ ਠੀਕ ਤੇ ਰਾਤ ਵੀ ਮੈਨੂੰ ਬਹੁਤ ਬੁਖਾਰ ਹੋ ਗਿਆ ਤੇ ਹਜੇ ਮੈਂ ਦਵਾਈ ਵੀ ਲੈਣੀ ਹੈਗੀ। ਤੇ ਮੈਂ ਕਿਹਾ ਚਲੋ ਵੀਡੀਓ ਪੂਰੀ ਕਰ ਲਈਏ ਨਾਲੇ ਤਾਂ ਤੇ ਨਾਲੇ ਵੀਡੀਓ ਦੀ ਸਮਾਪਤੀ ਕਰ ਲਈਏ, ਤਾਂ ਕਰਕੇ ਫਿਰ ਮੈਂ ਵੀਡੀਓ ਹੁਣ ਸਟਾਰਟ ਕਰ ਲਈ। ਤੇ ਸਾਡਾ ਪੀਣਾ ਵੀ ਹਜੇ ਕਰਨ ਵਾਲਾ ਪਿਆ, ਅੱਜ ਧੁੱਪੇ ਸਿੱਟੀ ਸੀਗੀ ਕਣਕ ਤੇ ਨਾਲੇ ਕਈ ਦਿਨਾਂ ਦਾ ਕੂੜਾ ਪਿਆ ਸੀਗਾ, ਉਹ ਚੁਕਾਇਆ। ਤੇ ਕੂੜੇ ਵਾਲੇ ਆਉਂਦੇ ਨਹੀਂ, ਬਾਅਦ 'ਚ ਆਉਂਦੇ ਹੋਣਗੇ, ਉਦੋਂ ਮੈਂ ਘਰੇ ਨਹੀਂ ਹੁੰਦੀ ਸੀਗੀ ਤੇ ਕੁਛ ਅਗਲੇ ਉਹ ਲੰਘ ਜਾਂਦੇ, ਉਹਨਾਂ ਨੂੰ ਐਂ ਹੁੰਦਾ ਵੀ ਇਹਨਾਂ ਦੇ ਘਰੇ ਹੈ ਨਹੀਂ ਗਾ ਕੋਈ। ਤੇ ਅੱਜ ਰੇਹੜੀ ਉਹਦੇ ਵਾਲੇ ਆਏ ਸੀਗੇ, ਟਰਾਲੀ ਵਾਲੇ, ਉਹਨਾਂ ਨੂੰ ਚੁਕਾਇਆ ਗਾ ਕੂੜਾ ਸਾਰਾ ਤੇ ਡਸਟਬਿਨ ਆ ਜਿਹੜੇ ਆਪਾਂ ਨੇ ਖਾਲੀ ਕਰ ਲਏ। ਤੇ ਦੋ ਦਿਨਾਂ ਦੇ ਕੱਪੜੇ ਸੀਗੇ, ਉਹ ਮੈਂ ਧੋਤੇ ਹੈਗੇ ਤੇ ਗਗਨ ਨੇ ਝਾੜੂ ਪੋਚਾ ਲਾ ਕੇ ਰੋਟੀ ਪਾਣੀ ਬਣਾਇਆ ਤੇ ਮੈਂ ਬਸ ਨਵੀ ਨੂੰ ਛੱਡ ਆਈ ਸੀਗੀ, ਨਹੀਂ ਛੱਡ ਕੇ ਨਹੀਂ ਆਈ ਸੀਗੀ, ਨਵੀ ਨੂੰ ਲੈ ਕੇ ਆਈ ਸੀ ਸਕੂਲੋਂ ਬਾਰਾਂ ਵਜੇ ਤੇ ਛੱਡ ਕੇ ਨਵੀ ਦੇ ਡੈਡੀ ਆਏ ਸੀਗੇ। ਤੇ ਹੁਣ ਆਪਾਂ ਵੀਡੀਓ ਤੇ ਕਰਾਂਗੇ ਸਮਾਪਤੀ। ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗਦੀ ਹੁੰਦੀ ਹੈਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਨਾਲੇ ਆਪਾਂ ਇਸ ਤੋਂ ਵੀ ਵਧੀਆ ਵਧੀਆ ਵੀਡੀਓ ਬਣਾਇਆ ਕਰਾਂਗੇ ਹੁਣ, ਜਿਵੇਂ ਕਿ ਹੁਣ ਵਾਲਾਂ ਵਾਲਾਂ 'ਤੇ ਵੀਡੀਓ ਬਣਾਇਆ ਕਰਾਂਗੇ, ਵਾਲ ਵੀ ਆਪਾਂ ਵਧੀਆ ਸਿਲਕੀ ਤੇ ਵਧੀਆ ਕਿਵੇਂ ਰੱਖਣੇ ਹੈਗੇ, ਲੰਮੇ ਕਿਵੇਂ ਕਰਨੇ ਆ ਵਾਲ, ਤੇ ਹੋਰ ਵੀ ਚੀਜ਼ਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਐਂ ਲੱਗਦਾ ਮੂੰਹ ਮੇਰਾ ਜਿਵੇਂ ਸੁੱਜਿਆ ਪਿਆ ਹੁੰਦਾ, ਪਤਾ ਨਹੀਂ। ਤੇ ਚਲੋ ਜੀ, ਫਿਰ ਹੁਣ ਆਪਾਂ ਵੀਡੀਓ ਦੀ ਕਰਾਂਗੇ ਸਮਾਪਤੀ। ਮਿਲਦੇ ਹਾਂ ਇੱਕ ਨਵੀਂ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।